ਗ੍ਰਹਿ ਮੰਤਰਾਲੇ ਵੱਲੋਂ ਜਾਤੀ ਜਨਗਣਨਾ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਸੋ ਕੇਂਦਰ ਸਰਕਾਰ ਨੇ ਦੋ ਫੇਜ਼ ਦੇ ਵਿੱਚ ਜਾਤੀ ਜਨਗਣਨਾ ਕਰਾਉਣੀ ਹੈ, ਜਿਹੜੀ ਆਮ ਜਨਗਣਨਾ ਦੇ ਨਾਲ ਹੀ ਹੋਣੀ ਹੈ। ਤੇ ਨੋਟੀਫਿਕੇਸ਼ਨ ਮੁਤਾਬਕ ਪਹਿਲਾ ਫੇਜ਼ ਜਿਹੜਾ 1 ਅਕਤੂਬਰ 2026 ਤੋਂ, ਅਗਲੇ ਸਾਲ ਅਕਤੂਬਰ ਮਹੀਨੇ ਦੇ, ਜਿਹਦੇ ਵਿੱਚ ਚਾਰ ਪਹਾੜੀ ਸੂਬਿਆਂ ਦੇ ਪਹਿਲਾਂ ਜ਼ਮੀਨੀ ਚੋਣ ਹੋਊਗੀ, ਮਾਫ ਕਰਨਾ, ਜ਼ਮੀਨੀ ਚੋਣ ਨਹੀਂ, ਜਾਤੀ ਜਨਗਣਨਾ ਹੋਊਗੀ। ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ ਤੇ ਲੱਦਾਖ। ਲੱਦਾਖ ਦੇ ਵਿੱਚ, ਜੰਮੂ ਕਸ਼ਮੀਰ 'ਚ, ਉੱਤਰਾਖੰਡ 'ਚ ਔਰ ਹਿਮਾਚਲ ਪ੍ਰਦੇਸ਼, ਇਹਨਾਂ ਚਾਰ ਸੂਬਿਆਂ ਦੇ ਵਿੱਚ 1 ਅਕਤੂਬਰ 2026 ਤੋਂ ਜਾਤੀ ਜਨਗਣਨਾ ਸ਼ੁਰੂ ਹੋ ਜਾਣੀ ਹੈ। ਫਿਰ 30 ਅਪ੍ਰੈਲ 2025 ਤੋਂ ਜਾਤੀ ਜਨਗਣਨਾ ਕਰਾਉਣ ਦਾ ਜਿਹੜਾ ਐਲਾਨ ਕੀਤਾ ਸੀ, ਉਸ ਨੂੰ ਰਸਮੀ ਤੌਰ ਤੇ ਪੂਰੇ ਪ੍ਰਕਿਰਿਆ ਦੇ ਤਹਿਤ ਅਗਲੇ ਵਰ੍ਹੇ ਤੋਂ ਸ਼ੁਰੂ ਕੀਤਾ ਜਾਣਾ, 1 ਮਾਰਚ 2027। ਸੋ 1 ਮਾਰਚ 2027 ਤੋਂ ਦੂਜਾ ਫੇਜ਼ 16ਵੀਂ ਜਨਗਣਨਾ ਦਾ ਸ਼ੁਰੂ ਹੋ ਜਾਣਾ। ਫਿਰ ਪੂਰੇ 2011 ਚ ਪਿਛਲੀ ਜਨਗਣਨਾ ਹੋਈ ਸੀ, ਫਿਰ 2021 ਚ ਹੋਣੀ ਸੀ, ਪਰ ਕੋਵਿਡ ਕਰਕੇ ਸਾਰਾ ਮਸਲਾ ਅੱਗੇ ਹੋ ਗਿਆ ਤੇ ਨਹੀਂ ਹੋ ਸਕੀ। ਸੋ ਆਖਰ ਹੁਣ ਕੇਂਦਰ ਸਰਕਾਰ 2027 ਦੇ ਵਿੱਚ ਜਨਗਣਨਾ ਕਰਾਉਣਾ ਮੰਨੀ ਹੈ, ਜਿਹਦਾ ਇੱਕ ਜਾਤੀ ਜਨਗਣਨਾ ਦੇ ਵੱਲ ਫੇਜ਼ 2026 ਅਕਤੂਬਰ ਸ਼ੁਰੂ ਹੋਣਾ। ਸੋ ਇਹ ਸਮਾਜਿਕ, ਆਰਥਿਕ ਹੈ ਨਾ, ਗਿਣਤੀ ਮਿਣਤੀ ਜਾਤਾਂ ਦੇ ਹਵਾਲੇ ਨਾਲ ਇਸ ਵਾਰ ਪਹਿਲੀ ਵਾਰ ਉਹ ਹੋਣਾ, ਸੋ ਇਸ ਲਈ ਕਾਲਮ ਵੱਧ ਸਕਦੇ।